ਮਨ ਤਾਂ ਟੈਲੀਫੋਨ ਜਾ ਕੀ ਦਾ।
ਓਏ ਕੁਛ ਨਹੀਂ, ਦਾਰੂ ਪੀ ਕੇ ਲੱਗੇ ਰਹਿੰਦੇ ਰਿਸ਼ਤੇਦਾਰ ਜੀ, ਕੱਲ ਦਾ ਲਾਈ ਜਾਂਦੇ ਰਾਤ ਦੇ, ਸਾਰਾ ਦਿਨ ਰਾਤ ਲਾਈ ਜਾਂਦੇ ਰਹੇ।
ਮੈਂ ਕਰੂੰ ਫਿਰ ਇਹਨਾਂ ਦਾ ਕੋਈ ਹੱਲ ਆ ਫੇਰ।
ਆ ਲੈ ਫੇਰ ਆ ਉਹ।
ਉਹ ਗੱਲ ਕਰਦੇ ਆ, ਉਹ ਖੜਦਾ ਕੋਈ ਨਾ, ਹਿਸਾਬ ਨਾਲ ਗੱਲ ਕਰਾਂਗੇ।
ਉਹ ਖੜ ਜਾ, ਰਿਸ਼ਤੇਦਾਰ ਆ ਮੇਰੇ, ਊਂ ਨਾ ਭਕਾਈ ਮਾਰੀ ਜਾਈਂ।
ਕੋਈ ਨਾ। ਸਤਿ ਸ੍ਰੀ ਅਕਾਲ ਭਾਈ। ਹੋਰ?
ਹੋਰ ਠੀਕ ਆ ਘਰ ਪਰਿਵਾਰ?
ਵਧੀਆ ਵਧੀਆ, ਤੁਸੀਂ ਦੱਸੋ ਘਰ ਪਰਿਵਾਰ ਕਿਵੇਂ ਆ?
ਵਧੀਆ, ਤੂੰ ਦੱਸ।
ਬਸ ਤੈਨੂੰ ਹੀ ਯਾਦ ਕਰੀ ਜਾਂਦੇ ਸੀ।
ਕਿਉਂ ਮਾਮਾ?
ਉਹ ਬਿਪਤਾ ਜੀ ਪੈ ਗਈ ਯਾਰ ਇੱਕ।
ਕਿਵੇਂ?
ਮੈਂ ਤੇ ਬੰਤ ਬੈਠੇ ਸੀ।
ਅੱਛਾ।
ਉਹ ਰੁਪਈਏ ਜੇ ਚਾਹੀਦੇ ਤੜਕੇ ਪੰਜਾਹ ਹਜ਼ਾਰ ਰੁਪਈਆ ਜੇ ਕਰ ਦਿੰਦਾ ਤਾਂ।
ਹੈਲੋ।
ਮੈਂ ਤੜਕੇ ਪੰਜਾਹ ਹਜ਼ਾਰ ਰੁਪਈਆ ਚਾਹੀਦਾ ਸੀ।
ਆਵਾਜ਼ ਨਹੀਂ ਆਉਂਦੀ ਮਾਮਾ।
ਇੱਧਰ ਤਾਂ ਆਈ ਜਾਂਦੀ ਆ।
ਆਉਂਦੀ ਨਹੀਂ।
ਹੈਲੋ। ਕਿਉਂ ਮੰਤ ਕਰਤਾ ਨਾ ਪੱਕਾ ਤਵੀਤ।
ਵਾਹ, ਤੇਰੇ ਮੰਨ ਗਏ ਉਹ ਕਹਿ ਲਿਆ ਤੈਨੂੰ ਤਾਂ।
ਹੁਣ ਨੀ ਤੈਨੂੰ ਮੁੜ ਕੇ ਲਾਉਂਦੇ।
ਵਾਹ ਸਿਰਾ।